ਅਗਰ ਤੁਸੀਂ ਮੰਗਲੀਕ ਦੋਸ਼ ਤੋਂ ਪਰੇਸ਼ਾਨ ਹੋ, ਉਪਾਅ ਕਰ ਕਰਕੇ ਥੱਕ ਚੁੱਕੇ ਹੋ, ਤੁਹਾਨੂੰ ਕੋਈ ਅਜਿਹੇ ਹੱਲ ਨਜ਼ਰ ਨਹੀਂ ਆ ਰਿਹਾ, ਇਸ ਲਈ ਤੁਹਾਨੂੰ ਇਹ ਮੰਦਰ ਬਾਰੇ ਜਾਣਕਾਰੀ ਦਵਾਂਗੇ ਜਿੱਥੇ ਜਾ ਕੇ ਦਰਸ਼ਨ ਕਰਨ ਦੇ ਨਾਲ ਤੁਹਾਡਾ ਮੰਗਲੀਕ ਦੋਸ਼ ਜਿਹੜਾ ਹੈਗਾ ਸਮਾਪਤ ਹੋ ਜਾਵੇਗਾ। ਜੀ ਹਾਂ, ਇਸ ਮੰਦਰ ਦੇ ਦਰਸ਼ਨ ਕਰਨ ਨਾਲ ਦੂਰ ਹੁੰਦੇ ਨੇ ਮੰਗਲੀਕ ਦੋਸ਼। ਬਾਰਾਂ ਜੋਤਿਰਲਿੰਗ ਇੱਥੇ ਹਨ ਮੌਜੂਦ। ਅਸੀਂ ਗੱਲ ਕਰ ਰਹੇ ਹਾਂ ਨੋਖਾ ਰੋਡ ਤੇ ਸਥਿਤ ਜੈਨ ਕਾਲਜ ਦੇ ਪਿੱਛੇ ਸਥਿਤ ਭਗਵਾਨ ਅਰਧਨਾਰੀਸ਼ਵਰ ਦੇ ਮੰਦਰ ਦੀ, ਜਿੱਥੇ ਰੋਜ਼ਾਨਾ ਸੈਂਕੜੇ ਲੋਕ ਦਰਸ਼ਨਾਂ ਲਈ ਜਾਂਦੇ ਹਨ। ਸਾਡੇ ਦੇਸ਼ ਵਿੱਚ ਅਜਿਹੇ ਕਈ ਸਥਾਨ ਹਨ ਜੋ ਆਪਣੀ ਧਾਰਮਿਕ ਮਾਨਤਾ ਲਈ ਜਾਣੇ ਜਾਂਦੇ ਹਨ। ਇਹਨਾਂ ਸਥਾਨਾਂ ਵਿੱਚ ਬੀਕਾਨੇਰ ਵੀ ਆਉਂਦਾ ਹੈ। ਬੀਕਾਨੇਰ ਨੂੰ ਛੋਟੀ ਕਾਸ਼ੀ ਕਿਹਾ ਜਾਂਦਾ ਹੈ। ਇੱਥੇ ਬਹੁਤ ਸਾਰੇ ਪ੍ਰਾਚੀਨ ਅਤੇ ਇਤਿਹਾਸਕ ਮੰਦਰ ਹਨ। ਤੁਹਾਨੂੰ ਦੱਸ ਦਈਏ ਕਿ ਬੀਕਾਨੇਰ 'ਚ ਭਗਵਾਨ ਸ਼ਿਵ ਦੇ ਕਈ ਮੰਦਰ ਹਨ। ਇਹਨਾਂ ਵਿੱਚੋਂ ਇੱਕ ਅਜਿਹਾ ਮੰਦਰ ਹੈ ਜੋ ਪੂਰੀ ਬੀਕਾਨੇਰ ਵਿੱਚ ਭਗਵਾਨ ਸ਼ਿਵ ਦੇ ਅਰਧਨਾਰੀਸ਼ਵਰ ਰੂਪ ਵਿੱਚ ਇਕਲੌਤਾ ਮੰਦਰ ਹੈ। ਅਸੀਂ ਗੱਲ ਕਰ ਰਹੇ ਹਾਂ ਨੋਖਾ ਰੋਡ ਤੇ ਸਥਿਤ ਜੈਨ ਕਾਲਜ ਦੇ ਪਿੱਛੇ ਸਥਿਤ ਭਗਵਾਨ ਅਰਧਨਾਰੀਸ਼ਵਰ ਦੇ ਮੰਦਰ ਦੀ, ਜਿੱਥੇ ਰੋਜ਼ਾਨਾ ਸੈਂਕੜੇ ਲੋਕ ਦਰਸ਼ਨਾਂ ਲਈ ਜਾਂਦੇ ਹਨ। ਇੱਥੋਂ ਦੇ ਪੁਜਾਰੀ ਅਸ਼ੋਕ ਕੁਮਾਰ ਤੰਵਰ ਨੇ ਦੱਸਿਆ ਕਿ ਭਗਵਾਨ ਅਰਧਨਾਰੀਸ਼ਵਰ ਦੇ ਇਹ ਮੰਦਰ ਬੀਕਾਨੇਰ ਦੇ ਪਹਿਲਾ ਅਤੇ ਇਕਲੌਤਾ ਮੰਦਰ ਹੈ। ਇਸ ਮੰਦਰ ਦੀ ਸਥਾਪਨਾ ਦੋ ਹਜ਼ਾਰ ਪੰਜ ਵਿੱਚ ਹੋਈ ਸੀ। ਇੱਥੇ ਭਗਵਾਨ ਸ਼ਿਵ ਦੀ ਮੂਰਤੀ ਤੇਰਾਂ ਫੁੱਟ ਉੱਚੀ ਹੈ ਤੇ ਲੋਕ ਇੱਥੇ ਕਈ ਤਰ੍ਹਾਂ ਦੀਆਂ ਮਾਨਤਾਵਾਂ ਲੈ ਕੇ ਆਉਂਦੇ ਹਨ। ਜਿਨ੍ਹਾਂ ਲੋਕਾਂ ਨੂੰ ਜੀਵਨ ਸਾਥੀ ਦੀ ਤਲਾਸ਼ ਹੈ, ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਇੱਥੇ ਆ ਕੇ ਮੰਨਤ ਮੰਗਦੇ ਹਨ ਤੇ ਇਹਨਾਂ ਲੋਕਾਂ ਦੀ ਮੰਨਤ ਪੂਰੀ ਹੋ ਜਾਂਦੀ ਹੈ। ਨਾਲ ਹੀ ਇਸ ਮੰਦਰ ਦੇ 'ਚ ਤੇਰਸ ਦੀ ਵਿਸ਼ੇਸ਼ ਪੂਜਾ ਹੁੰਦੀ ਹੈ, ਜਿਸ 'ਚ ਉਹਨਾਂ ਨੂੰ ਲక్ష్ਮੀ ਦਾ ਵਰਦਾਨ ਮਿਲਦਾ ਹੈ। ਪਹਿਲਾਂ ਮੰਗਲੀਕ ਦੋਸ਼ ਵਾਲੇ ਲੋਕ ਆਪਣੇ ਪਾਪਾਂ ਨੂੰ ਦੂਰ ਕਰਨ ਲਈ ਨੇਪਾਲ ਜਾਂਦੇ ਸਨ, ਪਰ ਹੁਣ ਇੱਥੇ ਮੰਗਲੀਕ ਦੋਸ਼ਾਂ ਲੋਕ ਜਿਹੜੇ ਹੈਗੇ ਉਹ ਦੋਸ਼ ਨੂੰ ਦੂਰ ਕਰਨ ਲਈ ਪੂਜਾ ਕੀਤੀ ਜਾਂਦੀ ਹੈ, ਜਿਸ ਕਾਰਨ ਲੋਕਾਂ ਦੇ ਮੰਗਲੀਕ ਦੋਸ਼ ਦੂਰ ਹੋ ਜਾਂਦੇ ਹਨ। ਇਸ ਤੋਂ ਇਲਾਵਾ ਇੱਥੇ ਇੱਕ ਜੋਤਿਰਲਿੰਗ ਵੀ ਹੈ, ਜਿੱਥੇ ਇੱਕ ਹੀ ਤਲਾਬ ਵਿੱਚ ਬਾਰਾਂ ਜੋਤਿਰਲਿੰਗ ਇਕੱਠੇ ਮੌਜੂਦ ਹਨ। ਇਸ ਦੇ ਨਾਲ ਹੀ ਦੋ ਨੰਦੀਸ਼ਵਰ ਵੀ ਮੌਜੂਦ ਹਨ ਅਤੇ ਨਾਗ ਦੇਵਤਾ ਦੀ ਮੂਰਤੀ ਵੀ ਮੌਜੂਦ ਹੈ। ਪੁਜਾਰੀ ਅਸ਼ੋਕ ਨੇ ਦੱਸ ਅੱਗੇ ਦੱਸਿਆ ਕਿ ਭਗਵਾਨ ਸ਼ਿਵ ਦੀ ਅਰਧਨਾਰੀਸ਼ਵਰ ਦੀ ਮੂਰਤੀ ਤੋਂ ਇਲਾਵਾ ਇੱਥੇ ਪੂਰਾ ਸ਼ਿਵ ਪਰਿਵਾਰ ਹੈ ਕਿ ਜਿੱਥੇ ਕਾਰਤਿਕ, ਗਣੇਸ਼ ਅਤੇ ਮਾਤਾ ਪਾਰਵਤੀ ਸਮੇਤ ਭਗਵਾਨ ਸ਼ਿਵ ਮੌਜੂਦ ਹਨ। ਇੱਥੇ ਵੱਡੀ ਗਿਣਤੀ 'ਚ ਲੋਕ ਦਰਸ਼ਨ।